ਭਾਈ ਸੈਦੇ ਮਲਾਹ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ। ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਇਹ ਬੋਲ ਕਹੇ ਸੀ ਸੈਦੇ ਮਲਾਹ ਨੂੰ। ਰਾਤੀਂ ਗੁਰਮੁਖ ਸੁਣਾ ਰਹੇ ਸੀ ਮੈਨੂੰ ਇਹ ਸਾਖੀ। ਤੇ ਉਹ ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਗਏ, ਸੈਦਾ ਯਾਦ ਕਰਦਾ ਸੀ ਮੁਸਲਮਾਨ ਵੀ ਮਹਾਰਾਜ ਕਿਤੇ ਆਉਣ ਕਲਗੀਆਂ ਵਾਲੇ, ਮੇਰੀ ਬੇੜੀ ਵਿੱਚ ਬਹਿਣ। ਤੇ ਉੱਥੇ ਹੋਰ ਵੀ ਮਲਾਹ ਸੀ, ਉਹਨਾਂ ਵੀ ਬੇੜੀਆਂ ਆਪਣੀਆਂ ਬੰਨੀਆਂ ਹੋਈਆਂ, ਪਰ ਉਹਨਾਂ ਦੀਆਂ ਬੇੜੀਆਂ ਬੜੀਆਂ ਸੋਹਣੀਆਂ, ਉੱਤੇ ਰੰਗ ਹੋਏ, ਤੇ ਸੈਦੇ ਦੀ ਬੇੜੀ ਜਿਹੜੀ ਸੀ ਉਹ ਪੁਰਾਣੀ ਸੀ, ਥੋੜੀ ਟੁੱਟੀ ਜਿਹੀ ਹਾਲਤ ਵਿੱਚ। ਤੇ ਦੂਜਿਆਂ ਨੇ ਕਹਿਣਾ ਵੀ ਸੈਦਿਆ, ਤੂੰ ਕਿਹੜੇ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਦਾ, ਜੇ ਆਉਣਗੇ ਤੇ ਉਹ ਸਾਡੀਆਂ ਸੋਹਣੀਆਂ ਬੇੜੀਆਂ 'ਚ ਬਹਿਣਗੇ, ਤੇਰੀ ਟੁੱਟੀ ਬੇੜੀ 'ਚ ਥੋੜੀ ਉਹਨਾਂ ਬਹਿਣਾ। ਆਖੋ ਸਤਨਾਮ ਸ਼੍ਰੀ। ਤੇਰੀ ਬੇੜੀ 'ਚ ਥੋੜੀ ਉਹਨਾਂ ਬਹਿਣਾ। ਤੇ ਸੈਦੇ ਦਾ ਮਨ ਦੁਖੀ ਹੋ ਜਾਣਾ ਇਹ ਗੱਲ ਸੁਣ ਕੇ ਵੀ ਸੱਚਮੁੱਚ ਮਹਾਰਾਜ ਮੇਰੀ ਬੇੜੀ 'ਚ ਥੋੜੀ ਬਹਿਣਗੇ। ਤੇ ਉਹਨਾਂ ਫਿਰ ਜਦੋਂ ਰੋਜ਼-ਰੋਜ਼ ਇਹ ਗੱਲਾਂ ਕਰਨੀਆਂ, ਭਾਈ ਸੈਦੇ ਨੇ ਨਾ ਆਪਣੀ ਬੇੜੀ ਉਹਨਾਂ ਨਾਲੋਂ ਕਾਫੀ ਹਟਵਾਂ ਜਾ ਕੇ ਬੰਨਣੀ ਸ਼ੁਰੂ ਕਰ ਦਿੱਤੀ। ਤੇ ਮਹਾਰਾਜ ਨੂੰ ਪ੍ਰੇਮ ਬੜਾ ਕਰਦਾ ਸੀ, ਰੋਜ਼ ਰਾਤ ਨੂੰ ਯਾਦ ਕਰਨਾ, ਦਿਨੇ ਯਾਦ ਕਰਨਾ ਹਰ ਸਮੇਂ। ਫਿਰ ਮਹਾਰਾਜ ਨੂੰ ਵੀ ਪ੍ਰੇਮ ਦੀ ਖਿੱਚ ਹੋਈ। ਦਸਵੇਂ ਪਾਤਸ਼ਾਹ ਵੀ ਚਲੇ ਗਏ ਭਾਈ ਸੈਦੇ ਦੇ ਕੋਲ। ਝੁੱਗੀ 'ਚ ਬੈਠਾ ਸੀ ਆਪਣੀ, ਤੇ ਮਹਾਰਾਜ ਨੇ ਬਾਹਰ ਖੜ ਕੇ ਆਵਾਜ਼ ਮਾਰੀ, ਭਾਈ ਸੈਦੇ। ਤੇ ਭਾਈ ਸੈਦੇ ਨੂੰ ਯਕੀਨ ਹੀ ਨਹੀਂ ਹੋਇਆ ਵੀ ਜਿਹੜਾ ਗਰੀਬ ਹੋਵੇ, ਲੋਕੀ ਉਹਦਾ ਨਾਮ ਹੀ ਪੁੱਠਾ ਜਿਹਾ ਰੱਖ ਲੈਂਦੇ, ਅੱਧਾ ਕੁ ਨਾਂ ਲੈਂਦੇ। ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਜਿਹਦੇ ਕੋਲ ਕੱਖ ਨਹੀਂ ਉਹ ਪਰਸੂ, ਤੇ ਜੇ ਥੋੜਾ ਜਿਹਾ ਆ ਗਿਆ ਫਿਰ ਭਾਈ ਪਰਸਾ, ਤੇ ਜੇ ਬਹੁਤਾ ਧਨ ਆ ਗਿਆ ਤੇ ਭਾਈ ਪਰਸਾ ਰਾਮ। ਆਖੋ ਸਤਨਾਮ ਸ਼੍ਰੀ। ਏਦਾਂ ਹੀ ਹੈ ਨਾ, ਧਨ ਦੇ ਨਾਲ ਹੀ ਹੈ ਸਾਰੀਆਂ, ਇੱਜ਼ਤ ਧਨ ਨਾਲ ਹੀ ਹੈ। ਮੂਰਖ ਲੋਕ ਨੇ ਜਿਹੜੇ ਬੰਦੇ ਦਾ ਗੁਣ ਦੇਖ ਕੇ, ਗੁਣ ਨਹੀਂ ਦੇਖਦੇ, ਇਨਸਾਨੀਅਤ ਨਹੀਂ ਦੇਖਦੇ, ਧਨ ਕਰਕੇ ਮਿਲਦੇ ਵਰਤਦੇ, ਇਹਨਾਂ ਨੂੰ ਮਨਮੁਖ ਕਿਹਾ ਬਾਣੀ ਵਿੱਚ ਵੀ ਇਹ ਮਨਮੁਖਾਂ ਦੇ ਰਿਸ਼ਤੇ ਆ। ਤੇ ਆਪਾਂ ਸੰਗਤ ਕਰਦੇ ਆ ਮਹਾਰਾਜ ਦੇ ਸਿੱਖ ਆਂ, ਅਸੀਂ ਗੁਣਾਂ ਦੀ ਸਾਂਝ ਕਰਨੀ, ਅਸੀਂ ਇਨਸਾਨੀਅਤ ਨੂੰ ਸਾਹਮਣੇ ਰੱਖਣਾ, ਅਸੀਂ ਅਮੀਰ ਗਰੀਬ ਦਾ, ਜਾਤ ਪਾਤ ਦਾ ਵਿਤਕਰਾ ਦੇਖ ਕੇ ਨਹੀਂ ਕਿਸੇ ਨਾਲ ਮਿਲਣਾ ਵਰਤਣਾ। ਆਖੋ ਸਤਨਾਮ ਸ਼੍ਰੀ, ਗੱਜ ਕੇ ਆਖੋ ਸਤਨਾਮ ਸ਼੍ਰੀ। ਜਦੋਂ ਸੁਣਿਆ ਵੀ ਭਾਈ ਸੈਦਾ, ਸੋਚਿਆ ਵੀ ਐਵੇਂ ਮਨ 'ਚ ਭਰਮ ਹੀ ਪਿਆ ਹੋਣਾ, ਮੈਨੂੰ ਕਿਹਨੇ ਭਾਈ ਸੈਦਾ ਕਹਿਣਾ। ਦਸਵੇਂ ਪਾਤਸ਼ਾਹ ਫੇਰ ਕਹਿਣ, ਭਾਈ ਸੈਦਿਆ। ਦੋ ਤਿੰਨ ਵਾਰੀ ਆਵਾਜ਼ਾਂ ਆਈਆਂ, ਨਹੀਂ, ਕੋਈ ਆਵਾਜ਼ ਮਾਰਦਾ ਏ। ਤੇ ਜਦੋਂ ਛਪਰੀ ਦਾ ਦਰਵਾਜ਼ਾ ਖੋਲ੍ਹਿਆ ਤੇ ਦਸਵੇਂ ਪਾਤਸ਼ਾਹ ਮਹਾਰਾਜ ਆ, ਐ ਜੋੜੇ ਤੋਂ ਲੈ ਕੇ ਉੱਤੇ ਕਲਗੀ ਤੱਕ ਵੇਖਿਆ, ਐ ਨੇਤਰ ਨੀਰ ਨਾਲ ਭਰ ਗਏ ਤੇ ਮਹਾਰਾਜ ਦੇ ਚਰਨਾਂ ਤੇ, ਸਤਿਗੁਰੂ ਗਰੀਬ ਦੀ ਕੁੱਲੀ ਵਿੱਚ ਆਪ ਚੱਲ ਕੇ ਐਡੀ ਕਿਰਪਾ ਕੀਤੀ। ਨਾਲ ਸਿੰਘ ਤਿਆਰ ਬਰ ਤਿਆਰ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਹਜ਼ੂਰ ਕਹਿੰਦੇ, ਪਾਰ ਜਾਣਾ ਹੈ ਤੇ ਲੈ ਜਾਏਗਾ?
ਤੇ ਸੁਣ ਕੇ ਚੁੱਪ ਕਰ ਗਏ, ਮਹਾਰਾਜ ਸਾਰਾ ਕੁਝ ਹੀ ਤੁਹਾਡਾ ਹੈ, ਮਹਾਰਾਜ ਬੇੜੀ ਦੇਖ ਲਓ, ਬਹਿ ਜਾਓਗੇ? ਹਜ਼ੂਰ ਕਹਿੰਦੇ ਬਹਿਣਾ ਹੀ ਤੇਰੀ ਬੇੜੀ ਵਿੱਚ ਹੈ। ਹੋਰ ਵੀ ਮਹਾਰਾਜ ਬੇੜੀਆਂ ਲੱਗੀਆਂ, ਉਹਨਾਂ ਨੂੰ ਕਹਿ ਦਿਆਂ। ਨਹੀਂ, ਸਤਿਗੁਰੂ ਕਹਿੰਦੇ ਤੇਰੀ ਬੇੜੀ 'ਚ ਹੀ ਬਹਿਣਾ, ਤੇਰੀ ਬੇੜੀ 'ਚ ਬਹਿਣ ਵਾਸਤੇ ਆਏ। ਤੇ ਭਾਈ ਸੈਦੇ ਨੇ ਫਿਰ ਬੇੜੀ ਖੋਲੀ, ਮਹਾਰਾਜ ਜੀ ਬਿਰਾਜੇ ਤੇ ਚੱਪੂ ਮਾਰਨ ਲੱਗ ਪਿਆ। ਦੂਜੇ ਪਾਸੇ ਦੇਖੇ ਹੀ ਨਾ ਜਿੱਧਰ ਜਾਣਾ ਹੈ, ਦਸਵੇਂ ਪਾਤਸ਼ਾਹ ਮਹਾਰਾਜ ਨੂੰ ਦੇਖੀ ਜਾਵੇ, ਚੱਪੂ ਮਾਰੀ ਜਾਵੇ, ਮਾਰੀ ਜਾਵੇ। ਹੁਣ ਜਦੋਂ ਦੂਜੇ ਕੰਢੇ ਤੇ ਪਹੁੰਚਿਆ ਤੇ ਮਨ ਵਿੱਚ ਆਇਆ ਵੀ ਜੇ ਮੈਂ ਕਿਨਾਰੇ ਤੇ ਬੇੜੀ ਲਾ ਲਈ ਤੇ ਮਹਾਰਾਜ ਨੇ ਤੇ ਚਲੇ ਜਾਣਾ, ਤੇ ਅਜੇ ਤੇ ਦਰਸ਼ਨ ਵੀ ਨਹੀਂ ਰੱਜ ਕੇ ਹੋਏ। ਤੇ ਭਾਈ ਸੈਦੇ ਨੇ ਬੇੜੀ ਮੋੜ ਲਈ। ਫੇਰ ਗੁਰੂ ਸਾਹਿਬ ਦੇਖ ਕੇ ਪ੍ਰਸੰਨ ਹੋਈ ਜਾਣ ਤੇ ਸੈਦਾ ਮਹਾਰਾਜ ਦੇ ਦੀਦਾਰ ਹੀ ਕਰੀ ਜਾਵੇ। ਦੂਜੇ ਪਾਸੇ ਗਿਆ, ਫੇਰ ਬੇੜੀ ਮੋੜ ਲਈ, ਫੇਰ ਇੱਧਰ ਆਵੇ, ਫੇਰ ਬੇੜੀ ਮੋੜ ਲਈ। ਤਿੰਨ ਚਾਰ ਵਾਰੀ ਜਦੋਂ ਬੇੜੀ ਮੋੜੀ ਤੇ ਮਹਾਰਾਜ ਕਹਿੰਦੇ ਸੈਦਿਆ ਹੁਣ ਪਾਰ ਵੀ ਲਾ ਦੇ। ਨਹੀਂ ਮਹਾਰਾਜ, ਅਜੇ ਤੇ ਰੱਜਿਆ ਹੀ ਨਹੀਂ, ਅਜੇ ਤੇ ਦਰਸ਼ਨ ਕਰਕੇ। ਹਜ਼ੂਰ ਕਹਿੰਦੇ ਅਸੀਂ ਅੱਗੇ ਜਾਣਾ, ਬੇੜੀ ਪਾਰ। ਜਦੋਂ ਬੇੜੀ ਪਾਰ ਲਾਈ ਤੇ ਫਿਰ ਗੁਰੂ ਸਾਹਿਬ ਕਹਿੰਦੇ ਵੀ ਸਿੰਘੋ ਮੋਹਰਾਂ ਦਿਓ, ਭਾਈ ਸੈਦੇ ਨੂੰ ਖੁਸ਼ ਕਰ ਦਿਓ। ਭਾਈ ਸੈਦਾ ਕਹਿੰਦਾ ਮਹਾਰਾਜ ਮੋਹਰਾਂ ਕਾਹਦੀਆਂ, ਤੂੰ ਸਾਨੂੰ ਭਾਰ ਲਾਇਆ ਹੈ। ਨਹੀਂ ਮਹਾਰਾਜ, ਮੈਨੂੰ ਮਾਇਆ ਨਹੀਂ ਚਾਹੀਦੀ। ਫਿਰ ਕੀ ਚਾਹੀਦਾ ਹੈ? ਸੱਚੇ ਪਾਤਸ਼ਾਹ ਮੈਂ ਆਹ ਸਤਲੁਜ ਤੇ ਬੇੜੀ ਬੰਨੀ ਹੈ, ਜਿਹੜਾ ਆਉਂਦਾ ਮੈਂ ਉਹਨੂੰ ਪਾਰ ਲਾ ਦੇਣਾ। ਮੈਨੂੰ ਵੀ ਲੋਕੀ ਮਲਾਹ ਕਹਿੰਦੇ ਆ ਤੇ ਮੈਂ ਸੁਣਿਆ ਗੁਰੂ ਵੀ ਮਲਾਹ ਏ। ਅੱਜ ਤੁਸੀਂ ਆਏ, ਮੈਂ ਪਾਰ ਲਾ ਦਿੱਤਾ, ਕਿਰਪਾ ਕਰਿਓ ਕੱਲ ਨੂੰ ਜਦੋਂ ਮੇਰੀ ਵਾਰੀ ਆਈ ਤੁਸੀਂ ਪਾਰ ਲਾ ਦਿਓ। ਆਖੋ ਸਤਨਾਮ ਸ਼੍ਰੀ। ਤੁਹਾਡੇ ਕੋਲ ਥੋੜੀ ਮਾਇਆ ਲੈਣੀ। ਮਹਾਰਾਜ ਖੁਸ਼ ਹੋਏ, ਸੈਦੇ ਨੂੰ ਸੀਨੇ ਨਾਲ ਲਾਇਆ ਤੇ ਇਹ ਬਚਨ ਇਤਿਹਾਸ ਦੇ ਗੁਰੂ ਸਾਹਿਬ ਕਹਿੰਦੇ ਸੈਦਿਆ ਤੇਰਾ ਇੰਨਾ ਪ੍ਰੇਮ, ਤੇਰੀ ਇੰਨੀ ਸੇਵਾ, ਜਾਂ ਤੇਰੀਆਂ 21 ਕੁੱਲਾਂ ਤਾਰੀਆਂ। ਆਖੋ ਸਤਨਾਮ ਸ੍ਰੀ। ਤੈਨੂੰ ਕੱਲੇ ਨੂੰ ਨਹੀਂ, ਤੇਰੀਆਂ 21 ਕੁੱਲਾਂ ਤਾਰੀਆਂ ਸੀ। ਭਾਈ ਸੈਦੇ ਨੂੰ ਨਿਹਾਲ ਕੀਤਾ ਦਸਵੇਂ ਪਾਤਸ਼ਾਹ ਨੇ। ਇਹ ਨਾਮ ਜਪਣ ਵਾਲੇ ਨੂੰ ਸਹੂਲਤਾਂ ਨੇ ਰੱਬ ਦੇ ਘਰੋਂ।